ਭਾਰ ਘਟਾਉਣ ਲਈ ਇਸ ਚੀਜ਼ ਦਾ ਆਪਾਂ ਪਾਊਡਰ ਬਣਾ ਕੇ ਰੱਖਣਾ। ਬਹੁਤ ਵਧੀਆ ਇਹ ਜਿਹੜੀ ਦੇਸੀ ਦਵਾਈ ਹੈ ਤੇ ਇਹਦੇ ਨਾਲ ਬੈਕ ਦਾ, ਜਿਵੇਂ ਕਿ ਢੂਈ ਦਾ ਤੇ ਪੇਟ ਦਾ ਜਿਹੜਾ weight ਆ ਉਹ ਖੁਰ ਜਾਂਦਾ। ਜਿਹੜਾ ਵੀ ਮਾਸ ਹੁੰਦਾ, ਐਕਸਟਰਾ ਮਾਸ ਹੁੰਦਾ, ਉਹ ਸਾਰਾ ਜਿਹੜਾ ਖੁਰ ਜਾਂਦਾ। ਜਿਵੇਂ ਆਪਣੇ ਉਹ ਕੱਪ ਜਿਹੇ ਬਣੇ ਹੁੰਦੇ ਆ, ਉਹ ਸਾਰੇ ਇਹਦੇ ਨਾਲ 3 ਦਿਨ ਦੇ ਵਿੱਚ ਆ ਜਿਹੜੇ ਠੀਕ ਹੋ ਜਾਂਦੇ। ਇਹਨੂੰ ਆਪਾਂ ਲਗਾਤਾਰ ਨਹੀਂ ਲੈਣਾ ਹੁੰਦਾ, ਇਹਦਾ ਵਿੱਚ ਕੋਈ ਝੰਜਟ ਵੀ ਨਹੀਂ ਆਪਾਂ ਕਰਨਾ, ਬਸ ਇਹਦਾ ਪਾਊਡਰ ਬਣਾਉਣਾ ਤੇ ਜਿਹੜਾ ਚਮਚਾ ਹੁੰਦਾ ਉਹਦਾ ਮਤਲਬ ਤੀਜਾ ਹਿੱਸਾ ਲੈਣਾ ਹੁੰਦਾ। ਤੇ ਉਹ ਮੈਂ ਤੁਹਾਨੂੰ ਸਾਰੀ ਜਿਹੜੀ ਅੱਗੇ ਵੀਡੀਓ ਦੇ ਵਿੱਚ ਦੱਸਦੀ ਹਾਂ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਵੇਖ ਲਓ ਜੀ। ਇਹਨਾਂ ਨੂੰ ਕਹਿੰਦੇ ਆ ਮਗਾਂ, ਛੋਟੀਆਂ ਮਗਾਂ, ਛੋਟੀ ਪਿਪਲੀ ਇਹਦਾ ਨਾਮ ਹੈਗਾ। ਕਿਸੇ ਵੀ ਜਦੋਂ ਪੰਸਾਰੀ ਤੋਂ ਹੀ ਤੁਸੀਂ ਲੈਣ ਜਾਓਗੇ ਤਾਂ ਪੰਸਾਰੀ ਹੈ ਜਿਹੜਾ ਇਹਦੇ ਗੁਣ ਤੁਹਾਨੂੰ ਦੱਸ ਦੂਗਾ। ਪੰਸਾਰੀ ਤੋਂ ਵੀ ਬੇਸ਼ੱਕ ਤੁਸੀਂ ਪੁੱਛ ਲਿਓ। ਇਹ ਬਹੁਤ ਵਧੀਆ ਜਿਹੜੀ ਜੜੀ ਬੂਟੀ, ਇਹਦਾ ਕੋਈ ਵੀ ਨੁਕਸਾਨ ਨਹੀਂ, ਇਹਦੇ ਫਾਇਦੇ ਹੀ ਫਾਇਦੇ। ਭਾਰ ਘਟਾਉਣ ਦੇ ਨਾਲ ਜਿਵੇਂ ਕਈਆਂ ਨੂੰ ਪੁਰਾਣਾ ਜ਼ੁਕਾਮ ਹੁੰਦਾ, ਉਹ ਵੀ ਇਹ ਠੀਕ ਕਰੂਗੀ ਤੇ ਇਹਦੇ ਨਾਲ ਮਤਲਬ ਪੇਟ ਵੀ ਜਿਹੜਾ ਸਾਫ਼ ਹੁੰਦਾ। ਸਭ ਤੋਂ ਪਹਿਲਾਂ ਇਹਨੂੰ ਮਿਕਸੀ ਦੇ ਵਿੱਚ ਪਾਉਣਾ ਤੇ ਇਹਨੂੰ ਇੱਦਾਂ ਪਾਊਡਰ ਬਣਾ ਲੈਣਾ, ਬਰੀਕ ਪਾਊਡਰ ਤੁਸੀਂ ਇਹਦਾ ਬਣਾ ਲੈਣਾ ਹੈਗਾ। ਜਿੰਨਾ ਕੁ ਤੁਸੀਂ ਮਾਤਰਾ ਕੋਈ ਕਿੰਨੀ ਮਰਜ਼ੀ ਇਹਦੀ ਲੈ ਸਕਦੇ, ਤੋਲਿਆਂ ਦੇ ਹਿਸਾਬ ਨਾਲ ਹੀ ਆਪਾਂ ਨੂੰ ਮਿਲੂਗੀ। ਕੇਰਾਂ ਜਿਵੇਂ ਤੁਸੀਂ 3-4 ਤੋਲੇ ਲੈ ਕੇ ਇੱਕ ਵਾਰੀ ਵਰਤ ਲਿਓ ਤੇ ਬਹੁਤ ਵਧੀਆ ਇਹ ਚੀਜ਼ ਹੈਗੀ। ਇਹਦਾ ਕੋਈ ਵੀ ਆਪਾਂ ਨੂੰ ਨੁਕਸਾਨ ਨਹੀਂ, ਫਾਇਦੇ ਹੀ ਫਾਇਦੇ ਹੈਗੇ ਆ। ਤੇ ਇਹਨੂੰ ਲੈਣਾ ਕਿਵੇਂ, ਬਸ ਉਹਦਾ ਢੰਗ ਆਪਾਂ ਨੂੰ ਪਤਾ ਹੋਣਾ ਚਾਹੀਦਾ। ਉਹ ਇੱਕ ਵਾਰੀ ਆਪਾਂ ਪਾਊਡਰ ਬਣਾ ਲਈਏ ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਪੇਜ ਦੇ ਨਾਲ। ਕਈ ਹੁਣ ਕਹਿਣਗੇ ਵੀ ਤੁਹਾਡਾ weight ਤੁਸੀਂ ਕਿਵੇਂ ਘਟਾਇਆ। ਮੇਰੀ ਤੁਸੀਂ ਕਵਰ ਫੋਟੋ ਜਿਹੜੀ ਲੱਗੀ ਦੇਖ ਸਕਦੇ ਆ ਤੇ ਹੁਣ ਵੀ ਹੁਣ ਵਾਲੀਆਂ ਵੀਡੀਓ ਦੇਖ ਸਕਦੇ ਹੋ, ਕਿਉਂਕਿ ਵੀਡੀਓ ਤਾਂ ਨਹੀਂ ਪੁਰਾਣੀਆਂ ਹਨਾ। ਤੇ ਮੇਰਾ weight ਸੀਗਾ 80 ਤੇ ਹੁਣ ਮੈਂ ਉਹਨੂੰ ਕੀਤਾ 70 ਤੇ ਬਿਲਕੁਲ ਔਰਗੈਨਿਕ ਤਰੀਕੇ ਨਾਲ ਕੋਈ ਵੀ ਰੋਟੀ ਕੁਛ ਨਹੀਂ ਛੱਡਿਆ ਹੈਗਾ। ਤੇ ਇਹ ਸਾਰੀਆਂ ਜੜੀ ਬੂਟੀਆਂ ਜਿਹੜੀਆਂ ਮੈਂ ਲੈ ਰਹੀ ਹਾਂ, ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ, ਇਹ ਦੇਸੀ ਦਵਾਈਆਂ, ਕੋਈ ਆਪਾਂ ਪਾਊਡਰ ਨਹੀਂ ਪੀਤੇ ਹੈਗੇ। ਤੇ ਇਹਦਾ ਬਹੁਤ ਸਾਰਾ ਜਿਹੜਾ ਫਾਇਦਾ, ਇੱਦਾਂ ਹੀ ਤੁਸੀਂ ਘਟਾ ਸਕਦੇ ਆ, ਨਾ ਕੋਈ ਤੁਹਾਨੂੰ ਜ਼ਿਆਦਾ ਝੰਜਟ ਕਰਨਾ ਪਵੇ, ਨਾ ਕੋਈ ਐਕਸਰਸਾਈਜ਼। ਤੇ ਇਸ ਤਰ੍ਹਾਂ ਜਦੋਂ ਇਹਦਾ ਪਾਊਡਰ ਬਣ ਗਿਆ ਤੇ ਹੁਣ ਆਪਾਂ ਇਹਦੇ ਨਾਲ ਨਾ ਸ਼ਹਿਦ ਯੂਜ਼ ਕਰਨਾ ਹੁੰਦਾ। ਜਿਨ੍ਹਾਂ ਨੂੰ ਵੀ ਸ਼ੂਗਰ ਦੇ ਮਰੀਜ਼ ਆ, ਉਹ ਜਿਹੜਾ ਸ਼ਹਿਦ ਆ ਉਹਨੂੰ ਸਕਿੱਪ ਕਰ ਸਕਦੇ ਆ। ਹਨੀ ਤੁਸੀਂ ਲੈਣਾ ਹੈਗਾ, ਚਮਚੇ ਦਾ ਇਹਨੂੰ ਤੀਜਾ ਹਿੱਸਾ ਲੈਣਾ ਤੇ ਇਹਦੇ ਵਿੱਚ ਆ ਜਿਹੜਾ ਇਹਨੂੰ ਮਿਕਸ ਕਰ ਲੈਣਾ ਸ਼ਹਿਦ ਨੂੰ। ਚਮਚੇ ਦਾ ਤੀਜਾ ਹਿੱਸਾ ਜਿਹੜਾ ਪਾਊਡਰ ਲੈਣਾ, ਜਿਹੜਾ ਇਹ ਮਗਾਂ ਦਾ ਪਾਊਡਰ ਹੈਗਾ, ਤੇ ਇਹਦੇ ਵਿੱਚ ਇਹਨੂੰ ਮਿਕਸ ਕਰਕੇ ਤੇ ਇਹਨੂੰ ਆਪਾਂ ਚੱਟਣਾ ਹੈਗਾ। ਜਿਵੇਂ ਉਂਗਲ ਦੇ ਨਾਲ ਆਪਾਂ ਚੱਟ ਲਓ ਜਾਂ ਵੈਸੇ ਹੀ ਚਮਚਾ ਲੈ ਲਓ, ਕੋਈ ਚੱਕਰ ਨਹੀਂ। ਤੇ ਫਿਰ ਇਹਦੇ ਉੱਪਰ ਦੀ ਇਹ ਇੱਕ ਗਲਾਸ ਆ ਜਿਹੜਾ ਕੋਸਾ ਪਾਣੀ ਪੀਣਾ, ਠੰਡਾ ਪਾਣੀ ਨਹੀਂ ਤੁਸੀਂ ਪੀਣਾ, ਇੱਕ ਗਲਾਸ ਕੋਸਾ ਪਾਣੀ। ਤੇ ਰੋਟੀ ਤੋਂ ਅੱਧਾ ਘੰਟਾ ਇਹਨੂੰ ਬਾਅਦ ਲੈਣਾ ਤੇ ਇਹਨੂੰ ਲੈਣ ਤੋਂ ਬਾਅਦ ਅੱਧਾ ਘੰਟਾ ਬਾਅਦ ਵਿੱਚ ਵੀ ਆਪਾਂ ਕੁਛ ਨਹੀਂ ਖਾਣਾ। ਇੱਦਾਂ ਜਦੋਂ ਇਹ ਬਣ ਜੇ ਤਾਂ ਇਹਨੂੰ ਆਪਾਂ ਚੱਟ ਸਕਦੇ ਹੁੰਦੇ ਹਾਂ, ਖਾ ਸਕਦੇ ਹੁੰਦੇ ਹਾਂ। ਤੇ ਦੂਜੀ ਚੀਜ਼ ਇਹ ਆ ਵੀ ਇਹਨੂੰ ਹਫਤੇ ਦੇ ਤੁਸੀਂ 3 ਦਿਨ ਹੀ ਲੈਣਾ ਹੁੰਦਾ। ਜਿਵੇਂ ਪਹਿਲੇ 3 ਦਿਨ ਲੈ ਲਓ ਤੇ ਅਗਲੇ 3 ਦਿਨ ਇਹਨੇ ਆਪਣਾ ਜਿਹੜਾ ਅਸਰ ਆ ਉਹ ਦਿਖਾਉਣਾ ਹੁੰਦਾ ਤੇ ਫਿਰ ਅਗਲੇ ਹਫਤੇ ਤੁਸੀਂ ਦੁਬਾਰਾ ਇਹਨੂੰ ਉਸੇ ਤਰ੍ਹਾਂ ਜਿਹੜਾ ਸ਼ੁਰੂ ਕਰ ਸਕਦੇ ਹੁੰਦੇ ਆ। ਜਿਵੇਂ ਆਪਾਂ ਪਹਿਲੇ ਹਫਤੇ ਕੀਤਾ, 3 ਦਿਨ ਲੈਣਾ, 3 ਦਿਨ ਫਿਰ ਛੱਡਣਾ। ਕੋਸਾ ਪਾਣੀ ਲੈਣਾ ਹੈਗਾ ਜਦੋਂ ਇਹਨੂੰ ਆਪਾਂ ਖਾਣ ਤੋਂ ਬਾਅਦ। ਜਿਨ੍ਹਾਂ ਨੂੰ ਵੀ ਸ਼ੂਗਰ ਆ ਉਹ ਇਕੱਲਾ ਪਾਊਡਰ ਲੈ ਸਕਦੇ ਹੋ, ਸ਼ਹਿਦ ਬੇਸ਼ੱਕ ਸਕਿੱਪ ਕਰ ਦੇਣ। ਇਹ ਥੋੜ੍ਹਾ ਜਦੋਂ ਖਾਂਦੇ ਹਾਂ ਤਾਂ ਉਹ ਥੋੜ੍ਹੀ ਜਿਹੀ ਕੁੜੱਤਣ ਜਿਹੀ ਆਉਂਦੀ ਹੈ, ਤਾਂ ਕਰਕੇ ਸ਼ਹਿਦ ਆਪਾਂ ਲੈ ਸਕਦੇ ਹੁੰਦੇ ਹਾਂ। ਫੋਲੋ ਕਰ ਲਿਓ ਅੱਗੇ ਤੋਂ ਜਾਣਕਾਰੀ ਲਈ।